ਚੰਗੀ ਤਰ੍ਹਾਂ ਦਿਖਾਈ ਵੀਡੀਓ ਵਿੱਚ ਦੇਖਣੇ ਦਿਖਦਾ ਵੀ ਹੈ ਕਿ ਨਹੀਂ। ਜਿਹੜੇ ਬਾਰੇ ਉਹ ਦਿਖਾ ਦੇ। ਨਵਿਆਂ ਤੋਂ ਦਿਖਾ ਦੀ, ਪੁਰਾਣਿਆਂ ਤੋਂ ਦਿਖਾ, ਦੱਸਣਾ ਸਾਰਾ।
ਕੁਛ ਤਾਂ ਪੁਰਾਣੇ ਆ, ਕੁਛ ਨਵੀਂ ਆ। ਪਹਿਲੇ ਵੀ ਲਈ ਸੀ, ਪਹਿਲੇ ਵੀ ਮਰ ਗਈ ਸੀ। ਜਿਹੜਾ ਨਵਾਂ ਲਈ ਆ, ਉਹ ਵੀ ਮਰ ਗਈ। ਦੋ ਅੱਜ ਮਰ ਗਿਆ। ਆਹ ਨਵਾਂ ਦੇਖੋ ਕਿਵੇਂ ਆ। ਆਹ ਜਿਹੜੇ ਪੁਰਾਣੇ ਆ, ਉਹ ਭੱਜੇ ਫਿਰਦੇ ਆ। ਆਹ ਦੋ ਆ ਨਵੇਂ, ਇਹ ਵੀ ਮਰ ਗਿਆ। ਆਹ ਵੀ ਮਰ ਗਈ ਦੋ ਅੱਜ। ਆਹ ਪੁਰਾਣੀ ਆ ਜਿਹੜੇ, ਉਹ ਭੱਜੇ ਫਿਰਦੇ ਆ। ਆਹ ਦੇਖੋ ਨਵੀਂ ਚੂਚਾ, ਇਹਨੂੰ ਪਤਾ ਨਹੀਂ ਕੀ ਬਿਮਾਰੀ ਆ। ਅੱਗੇ ਵੀ ਦੋ ਮਰ ਗਏ। ਆਹ ਵੀ ਝੂਟਾ ਮਾਟਾ ਕਰੀ ਜਾਂਦੀ ਹੈ। ਆਹ ਪੁਰਾਣੀ ਚੂਚਾ, ਉਹ ਤੁਰੇ ਫਿਰਦੇ ਆ, ਫਿਰਦੀ ਹੈ। ਤੜਕੇ ਤੜਕੇ ਸੱਪ ਨਿਕਲ ਆਇਆ, ਪਤਾ ਨਹੀਂ ਕਿੱਥੋਂ ਹੈ, ਕਿਵੇਂ ਆਇਆ, ਕਿੱਧਰੋਂ ਆਇਆ, ਇੱਥੇ ਵੜ ਗਿਆ, ਇੱਥੇ ਵੜ ਗਿਆ।
ਇਹਦੇ ਵਿੱਚ ਵੜ ਗਿਆ।
ਕੀ ਪਤਾ ਇਹਦੇ ਵਿੱਚ ਵੜ ਗਿਆ, ਉੱਧਰ ਨਹੀਂ।
ਦੇਖਿਆ ਨਹੀਂ ਤੂੰ?
ਲਾਈਟ ਹੈ ਨਹੀਂ ਸੀ, ਉਹ ਲਾਈਟ ਜਗਾਈ ਨਹੀਂ ਸੀ ਮੈਂ। ਉੱਥੋਂ ਉੱਧਰੋਂ ਆਈ, ਐਨ ਵੜ ਗਿਆ।
ਬਾਹਰੋਂ ਆਇਆ ਹੋਣਾ।
ਅੱਜ ਤਾਂ ਇਹ ਵੀ ਅਸੀਂ ਕੱਟ ਕੱਟ ਕੇ ਦੇਖੀ ਮਾਰ ਕੇ।
ਇਹਦੇ ਵਿੱਚ ਤਾਂ ਨਹੀਂ ਵੜਿਆ ਹੋਣਾ।
ਨਾ।
ਜਾਂ ਤਾਂ ਉਹਦੇ ਪੈਪ 'ਚ ਵੜ ਗਿਆ ਜਾਂ ਇੱਧਰਲੇ ਪਾਸੇ।
ਪਾਈਪ ਤੇ ਤਾਂ ਵੜ ਨਹੀਂ ਸਕਦਾ, ਪਾਣੀ ਪਾਈ ਆ।
ਪਾਣੀ ਦੀ ਨਹੀਂ ਗੱਲ, ਅੰਦਰਲੇ ਪਾਸੇ ਕਿਹੜਾ ਜਾਲੀ ਲੱਗੀ ਆਪਣੇ ਰਸੋਈ?
ਹੈਂ, ਜਾਲੀ ਲੱਗੀ ਆ ਅੰਦਰਲੇ ਪਾਸੇ ਵੀ।
ਲੱਗੀ ਜਾਲੀ?
ਜਿੱਥੇ ਭਾਂਡੇ ਧੋਨੇ ਆ ਉਹ ਤਾਂ ਜਾਲੀ ਆ।
ਥੱਲੇ ਨਹੀਂ ਲੱਗੀ ਜਾਲੀ, ਅੰਦਰ ਨਿਕਲ ਸਕਦਾ ਵਾ।
ਆ ਜਵਾਕ ਆਇਆ, ਆ ਬਾਜ ਮੰਮ, ਆ ਨੂਰ ਹੈ, ਆ ਨੂਰ ਨੂਰਾ ਕੋਰੇ। ਆ ਦੇਖੋ ਕਿੰਨਾ ਪਿਆਰ ਕਰਦੇ ਆ ਬੱਚਾ। ਆ ਦੇਖੋ ਬਾਜ, ਦੋਨੋਂ ਭਰਾ ਬਾਜ ਮਮ।
ਖਤਰਨਾਕ।
खतरनाक। छुट्टी है स्कूल का, मौज लेता है।
ਵੈਰੀ ਖਤਰਨਾਕ, ਮੌਜਾਂ ਹੀ ਮੌਜਾਂ ਕਰਤੇ।
और ਮੰਮੀ ਗੱਲ ਆਏਗੀ ਝਾੜੂ ਲਾਉਂਦੀ।
ਲੈ ਬੁਲਾ ਲਿਆ ਕੀ
ਚਲੋ।
ਦਾਦੀ, ਦਾਦੀ ਕਿਹੜੇ? ਦਾਦੀ
ਚੱਪਾ।
ਇੱਧਰ ਦੇਖਿਆ।
ਇਹ ਸਾਡੀ ਭੈਣ ਜੀ ਆ। ਤੜਕੇ ਤੜਕੇ ਸਾਡੇ ਸੱਪ ਨਿਕਲਿਆ ਬਹੁਤ ਵੱਡਾ। ਇਹ ਬੇਬੀ ਹੈ ਸਾਡੀ ਧੀ, ਬੋਕਰ ਲਾ ਰਹੀ ਹੈ। ਨਾ
ਸੱਪ ਕਿੱਥੋਂ ਨਿਕਲਿਆ?
ਸੱਪ ਪਤਾ ਨਹੀਂ ਕਿੱਥੋਂ ਨਿਕਲਿਆ ਜਾਂ ਕਿੱਥੋਂ ਵੜ ਗਈ, ਪਤਾ ਨਹੀਂ ਰਸੋਈ ਦੇ ਥੱਲੇ ਵੜ ਗਿਆ, ਕੋਈ ਪਤਾ ਨਹੀਂ।
ਇਹ ਆਇਆ।
ਨਾ, ਪਾਣੀ ਤਾਂ ਵਗਾਤੀ ਸੀ ਮੈਂ, ਹੁਣ ਆਈ ਨਹੀਂ ਪਤਾ ਕਿੱਧਰ ਗਈ ਕਿੱਧਰ ਨਹੀਂ ਗਈ। ਵੱਡਾ ਸਾਰਾ ਸੀ। ਆ ਸਾਡੇ ਦਾਲ ਧਰੀ ਪਈ ਆ ਕੁੱਜਾ ਤੇ, ਆ ਦੇਖੋ ਰਿੱਝੀ ਜਾ ਰਹੀ ਹੈ।
ਦਾਲ ਬਣਾਉਣੀ ਆ।
ਹੋਰ
ਬਣਾਓ ਬਣਾਓ ਜੀ।
ਆ ਸਾਡੀ ਨੂਰ ਫਿਰਦੀ ਆ, ਆ ਸਾਡੀ ਭੈਣ ਜੀ ਫਿਰਦੀ ਆ, ਦੇਖੋ।
ਭੈਣ ਜੀ ਝਾੜੂ ਮਾਰੀ ਜਾਂਦੇ ਨੇ।
ਮਿੱਤਰੋ, ਮੈਂ ਤਾਂ ਸਿਮਰਾ ਚੱਲੇ ਆ ਦੁਕਾਨ ਤੇ। ਸਿਮਰਾ ਚਲਾਉਂਦਾ ਸਕੂਟਰੀ, ਦੇਖਦੇ ਆ ਕੀ ਲੈਣ ਚੱਲੇ ਆ ਹੁਣ। ਹੌਲੀ ਹੌਲੀ, ਇੰਨੀ ਰੇਸ। ਹਾਏ, ਇੰਨੀ ਕਾਲੀ ਧੌਣ ਵੇਖ, ਕਿੰਨੀ ਕਾਲੀ ਧੌਣ ਆਈ ਜਾਂਦੀ ਹੈ।
ਤੇਰਾ ਫੋਨ ਹੀ ਖਰਾਬ ਆ।
ਇੰਨੀ ਕਾਲੀ ਧੌਣ, ਓਹੋ।
ਤੇਰਾ ਫੋਨ ਹੀ ਖਰਾਬ ਆ, ਫੋਨ ਖਰਾਬ ਆ ਇਹਦਾ।
ਇੰਨੀ ਕਾਲੀ ਧੌਣ, ਆਹ ਵੇਖੋ ਮੂੰਹ ਇਹਦਾ, ਇੰਨੀ ਕਾਲੀ ਧੌਣ, ਇੰਨਾ ਕਾਲੀ ਧੌਣ, ਓਹੋ ਹੋ, ਇੰਨੀ ਦਾ ਕਾਲੀ ਕੱਟ।
ਇਹਨੂੰ ਕੋਈ ਫੋਨ ਭੇਜੋ ਚੱਜ ਦਾ। 16 16 16 ਪ੍ਰੋ। ਕਿੱਥੇ ਆ?
ਦੁਕਾਨ ਤੇ ਜਾਣਾ, ਹੋਰ ਕਿੱਥੇ, ਦਰਜੀ ਤੇ ਜਾਣਾ
ਰਾਤ ਤਾਂ
ਆ। ਜਿਹੜੀ ਦੁਕਾਨ ਸਮਾਨ ਮਿਲਣਾ, ਗੋਰੀ ਦੇ ਚੱਲ, ਮੋਗੀ ਵਾਲੇ ਦੇ ਚੱਲ। ਲੈਤੇ ਹੈ ਮੈਗੀ ਲੈਣੀ ਆ ਤੁਹਾਡੇ ਆਤੇ ਤੇ ਇੱਕ ਪਰੀ ਸਾਬਣ ਤੇ ਦਹੀਂ। ਦਹੀਂ ਨਾਲ ਖਾਣੇ ਆ ਰੋਟੀ, ਦਹੀਂ ਨਾਲ ਰੋਟੀ ਖਾਣੇ ਆ ਜੀ।
ਉਹ ਜੀ ਮਸਾਨ ਲੈ ਲਿਆ ਮੈਗੀ ਤੇ ਪੈਕਟਸ, ਤੇ ਇਹਨੂੰ ਸਕੂਟਰੀ ਨਹੀਂ ਹਜੇ ਚਲਾਉਣੀ ਆਈ ਤੇ ਮੋੜਨੀ ਨਹੀਂ ਆਈ ਹਜੇ ਤੱਕ ਇਹਨੂੰ। ਹੁਣ ਜਾਂਦੇ ਆ ਘਰੇ ਤੇ ਖਾਣੇ ਰੋਟੀ। ਆਹ ਮੈਗੀ ਕਿਹਨੇ ਕਿਹਨੇ ਨਹੀਂ ਖਾਧੀ ਤੇ ਕਿਹਨੇ ਕਿਹਨੇ ਖਾਧੀ ਆ, ਉਹ ਕਮੈਂਟ ਕਰਕੇ ਦੱਸਿਓ। ਮੈਂ ਤਾਂ ਪਹਿਲੀ ਵਾਰੀ ਵੀ ਨਹੀਂ ਖਾਧੀ ਇਹ। ਲਿਓ ਵੀ ਮਿੱਤਰੋ, ਚੂਚੇ ਆਟੋਮੈਟਿਕ ਚਲੇ ਗਏ ਨੇ ਅੰਦਰ। ਆਟੋਮੈਟਿਕਸ ਆ ਬੈਠੀਆਂ ਵਾ, ਮੌਜਾਂ ਕਰੀ ਜਾਂਦੀਆਂ, ਪੂਰਾ ਨਹੀਂ ਆਖੇ ਲੱਗਦੀਆਂ ਕਿਸੇ ਤੇ। ਆ ਪੱਠੇ ਪਾਏ ਸੀਗੇ। ਆ ਪਤਾ ਨਹੀਂ ਕੀ ਕੁਛ ਆ ਵਿੱਚ, ਕਣਕ ਆ, ਕਿੰਨਾ ਕੁਛ, ਗੁੱਲੀ ਡੰਡਾ ਹੀ ਆ ਸਿੱਟ ਤਾ। ਸਾਰੇ ਚਲੇ ਗਏ ਆਪੇ ਆਟੋਮੈਟਿਕ ਅੰਦਰ ਤੇ ਮੰਮੀ ਨੇ ਲਾਤਾ ਬਾਹਰ। ਦੱਬੀ ਆਉਂਦੇ ਕੰਮ ਨੂੰ ਓਏ। ਪਾਣੀ ਇਹਨਾਂ ਦਾ ਭਰ ਦਈਏ, ਦਵਾਈ ਪਾ ਦਈਏ। ਹੁਣ ਹਲਦੀ ਵਾਲਾ ਪਾਣੀ ਖਤਮ ਹੋ ਚੱਲਿਆ, ਥੋੜ੍ਹਾ ਜਿਹਾ ਰਹਿ ਗਿਆ। ਕੱਢ ਦਈਏ ਇਸ ਨੂੰ। ਦੂਜੇ ਖੁੱਡੇ 'ਚ ਵੀ ਵੇਖਦੇ ਆ ਕੀ ਗੱਲਬਾਤ ਹੈ। ਇੱਥੇ ਬਾਹਰ 'ਚ ਹੀ ਪਈ ਜਾਂਦੇ ਕੰਜਰ ਦਿਓ। ਚਲੋ ਪਾਣੀ ਚੇਂਜ ਕਰਕੇ ਨਾ ਲਿਆਉਣਾ ਫਿਰ ਮੈਂ, ਫਿਰ ਕਰਦੇ ਹਾਂ ਅੱਗੇ ਕੰਟੀਨਿਊ। ਪਾਣੀ ਰੱਖਤਾ, ਵਿੱਚ ਪਾਤੀ ਦਵਾਈ, ਲੀਵਰ ਵਾਸਤੇ ਵੀ ਪਾਤੀ ਹੈ ਤੇ ਗਰਮੀ ਵਾਸਤੇ ਵੀ ਪਾਤੀ, ਦੋਨੇ ਮਿਕਸ ਕਰਤੀਆਂ। ਚਮਚਾ ਕੁ ਦੂਜਾ ਪਾ ਪਾਊਡਰ ਤੇ ਇੱਕ ਢੱਕਣ ਛੋਟਾ ਪਾਤਾ ਦਵਾਈ ਦਾ। ਹੁਣ ਪੀ ਲੈਣਗੇ। ਉਹ ਚੜ੍ਹ ਗਿਆ ਤਾਂ ਇੱਧਰ ਦੀ ਵਾਰੀ ਹੈ। ਆਪਣੇ ਕੋਲੇ ਮਿਕਸ ਬੱਚੇ ਆ, ਬਲੈਕ ਐਸਟ੍ਰਾਲੌਰਪ ਜਿਹਨੂੰ ਕਹਿੰਦੇ ਕੜਕਨਾਥ, ਤੇ ਕੜਕਨਾਥ, ਬਲੈਕ ਐਸਟ੍ਰਾਲੌਰਪ ਹੋਰ ਆ। ਜਿਹੜਾ ਕੜਕਨਾਥ ਆ, ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ, ਹੁਣ ਪਤਾ ਲੱਗਾ ਹੌਲੀ ਹੌਲੀ। RIR ਤੇ ਬਾਕੀ ਵੱਡੇ ਹੋਏ ਤੋਂ ਪਤਾ ਲੱਗੂ। ਇੱਕ ਦੋ ਵਿੱਚ ਹੈਗੇ ਡਬਲ FG ਦੇ। ਹੌਲੀ ਹੌਲੀ ਪਤਾ ਲੱਗਦਾ ਜਾਂਦਾ ਜਿਵੇਂ ਜਿਵੇਂ ਵੱਡੇ ਹੁੰਦੇ ਆ। ਚਲੋ ਪਾਣੀ ਪੀ ਲੈਣਗੇ, ਹੁਣ ਆਪਾਂ ਚੱਲਦੇ ਆਂ।
ਤੇ ਚੱਲ ਕੇ ਪਹਿਲਾਂ ਚੱਲ ਕੇ ਕਰਦੇ ਆ ਨਹਾਈ ਧੋਈ, ਨਹਾਈ ਧੋਈ ਕਰਕੇ ਉਸ ਤੋਂ ਬਾਅਦ ਖਾਂਦੇ ਆ ਰੋਟੀ। ਤੇ ਪਾਣੀ ਮੰਗਾਈ ਜਾਂਦੀ ਮੰਮੀ। ਓਏ ਆਹ ਪਾਣੀ ਆ ਗਿਆ, ਇੱਧਰ ਲੈ। ਓ ਤੂੰ ਦੁਪਹਿਰੇ ਲੱਗੀ ਰਹਿਨੀ ਆ, ਤੈਨੂੰ ਫਿਰ ਕਹੇਂਗੀ ਬਿਮਾਰ ਹੋ ਗਈ ਮੈਂ। ਪਤਾ ਨਹੀਂ ਕਦੋਂ ਅਕਲ ਆਊਗੀ। ਸੋਹਣੀ, ਕੀ ਗੱਲ ਆ? ਕੀ ਗੱਲ ਆ ਸੋਹਣੀ? ਜੋ ਜੋ ਤਾਂ ਮੌਜ ਹੀ ਤਾਂ ਕਰਤੀ ਹੋ। ਜੋ ਜੋ, ਕੀ ਗੱਲ ਆ ਸੋਹਣੀ? ਚੱਲ ਗਏ ਯਾਰ, ਨਹਾਈਏ ਪਹਿਲਾਂ ਤਾਂ, ਫੇਰ ਕੰਮ ਕਰਾਂਗੇ ਬਾਕੀ ਬਾਅਦ ਚ। ਠੰਡੇ ਠਾਰ ਪਾਣੀ ਨਾਲ। ਮਿਲਦੇ ਆਂ ਬ੍ਰੇਕ ਤੋਂ ਬਾਅਦ। ਲਓ ਜੀ, ਹੁਣ ਲੱਗੇ ਰੋਟੀ ਖਾਣ। ਰੋਟੀ ਖਾਂਦੇ ਆ, ਨਾਲ ਵੇਖਦੇ ਆ ਜੀਓ ਹੌਟਸਟਾਰ। ਲਓ ਵੀ ਟਾਈਮ ਹੋ ਗਿਆ 2:30 ਵੱਜ ਗਏ ਤੇ ਚੂਚਿਆਂ ਦੀ ਖਬਰਸਾਰ ਲੈ ਕੇ ਕਿਵੇਂ ਆ, ਕੀ ਠੀਕ ਆ, ਸੁਸਤ ਤਾਂ ਨਹੀਂ? ਹਵਾ ਹੁਵਾ ਤਾਂ ਚੱਲਦੀ ਪਈ ਹੈ, ਛਾਂ ਨਹੀਂ ਆਈ, ਜੇ ਛਾਂ ਆ ਗਈ ਨਾ ਫਿਰ ਛੱਡਾਂਗੇ। ਵੈਸੇ ਤਾਂ ਇੱਧਰਲੇ ਖੁੱਡੇ ਵਾਲੇ ਤਾਂ ਭੱਜਣ ਨੂੰ ਤਿਆਰ ਹੀ ਰਹਿੰਦੇ ਆ। ਦੇਖਿਓ ਤੁਸੀਂ, ਬਾਹਰ 'ਚ ਹੀ ਬੈਠੇ ਹੋਣੇ ਕੰਜਰ ਦੇ। ਇੱਧਰਲੇ ਖੁੱਡੇ ਵਾਲੇ ਤਾਂ ਸਾਰੇ ਠੀਕ ਆ, ਪਾਣੀ ਵੀ ਬਹੁਤ ਕਾਫੀ ਪੀ ਗਏ। ਇਹ ਆ ਕੜਕਨਾਥ, ਕੜਕਨਾਥ, अभी तू छोटा है ਕੜਕਨਾਥ। ਤੇਰੀ ਮਾਂ ਨੂੰ, ਤੇਰੀ ਮਾਂ ਨੂੰ। ਨਿਕਲ ਗਏ ਨਾ, ਬਹੁਤ ਭੈੜੇ ਆ। ਬਹੁਤ ਭੈੜੇ। ਇੱਧਰਲੇ ਵੀ ਖੁੱਡੇ ਵਾਲੇ ਚੈੱਕ ਕਰ ਲਈਏ। ਹਾਂ, ਬੈਂਡ ਤਾਂ ਨਹੀਂ ਵੱਜ ਗਈ ਕਿਸੇ ਦੀ? ਸਹੀ ਲੱਗਦੇ ਆ ਹਜੇ ਤਾਂ। ਹੁਰ। ਚੱਕ ਦੇ ਧੌਣਾਂ ਤਾਂਹ ਨੂੰ। ਤੇ ਠੀਕ ਲੱਗਦੇ ਆ। ਉਹ ਇੱਕ ਬਾਹਲਾ ਹੀ ਛੋਟਾ ਜਿਹਾ ਲੱਗੀ ਜਾਂਦਾ ਇੱਧਰ ਸਾਈਡ, ਉਹ ਬੈਠੇ ਜਿਹੇ ਗੁੱਟ 'ਚ ਦੋ। ਆਪਦੇ ਠੁੰਗੇ ਜਿਹੇ ਮਰੀ ਜਾਂਦਾ।
ਖੁੱਲ੍ਹਾ ਛੱਡ ਦੇਣਾ ਖੁੱਡਾ, ਜਿਹਨੇ ਨਿਕਲਣਾ ਹੋਊਗਾ ਨਿਕਲ ਜੂਗਾ, ਜਿਹਨੇ ਰਹਿਣਾ ਹੋਊਗਾ ਰਹਿ ਲੂਗਾ। ਚਲ। ਆ ਗਏ ਬਾਹਰ। ਉੱਧਰ ਨੂੰ ਨਿਕਲ ਜਾਣਾ ਬਾਹਰ। ਚਲੋ। ਉਹ ਵੇ ਨੂਰਾ ਕੰਜਰੀ ਪੁੱਠੇ ਪਾਸੇ ਮਰਦੀ। ਏ ਨੂਰਾ, ਕੀ ਕਰਦੀ? ਗੂੰ ਖਾਨੀ ਇੱਥੇ? ਮਰਦੀ ਧੁੱਪੇ। ਚੱਲ ਘਰੇ, ਚੱਲ ਅੰਦਰ। ਆ ਕਿਵੇਂ ਲਟ ਗਿਆ। ਚੱਲ ਓਏ, ਕੜਕਨਾਥ ਦਿਆ ਬੱਚਿਆ। ਆ ਲੈ। ਐਵੇਂ ਪਤਾ ਨਹੀਂ ਕਿਉਂ ਲੜਦੇ ਆ। ਲੈ, ਲੈ। ਚੰਗੇ ਭਲੇ ਆਏ ਆ ਅੰਦਰੋਂ। ਓਏ, ਕੀ ਗੱਲ? ਪਾਣੀ ਦੇ ਡੱਬੇ ਬਾਹਰ ਕੱਢ ਦਿੰਨੇ ਆ। ਹੁਣ ਤਾਂ ਨਹੀਂ ਕੋਈ ਮਰਿਆ ਹੈਗਾ ਗਾ। ਬਾਕੀ ਤੜਕੇ ਪਤਾ ਲੱਗੂਗਾ, ਕਿਉਂਕਿ ਦੋ ਸਵੇਰੇ ਮਰ ਗਏ ਸੀ ਅੱਜ ਸੁਬਹ। ਆਹ ਦੋ ਚੂਚੇ ਵਿਚਾਰੇ। ਇਹਨਾਂ ਨੂੰ ਨੱਪਦੇ ਆ। ਆਹ ਦੇਖ ਕਿਵੇਂ ਲਟਕਿਆ। ਇਹਨਾਂ ਨੂੰ ਪਾ ਦਈਏ ਆਹ ਚੋਗਾ ਜਿਹਾ, ਚੋਗਾ ਜਿਹਾ ਪਾ ਤਾ, ਖਾ ਲੈਣਗੇ।
ਉਹ ਵੀ ਆਪਾਂ ਨੂੰ ਲੱਗੀ ਭੁੱਖ ਤੇ ਤਲੀ ਫਲੀ ਚੀਜ਼ ਆਪਾਂ ਖਾਂਦੇ ਨਹੀਂ ਹੁਣ। ਤੇ ਆਪਾਂ ਖਾਣ ਲੱਗੇ ਆ ਰੋਟੀ ਨਾਲ ਚਟਨੀ, ਨਾਲ ਫਲੀਆਂ ਦੀ ਸਬਜ਼ੀ। ਆਏ ਹਾਏ ਹਾਏ। ਤੇ ਚੂਚੇ ਆਪਣੇ ਛੱਡੇ ਹੋਏ ਆ। ਲਓ ਜੀ ਮਿੱਤਰੋ, ਨੂਰਾ ਨੂੰ ਨਵ੍ਹਾਈ ਧੁਵਾਈ ਕਰਾਤੀ ਮੰਮੀ ਨੇ। ਸੋਹਣੀ ਨੂਰਾ ਬਣ ਗਈ ਜੀ, ਸੋਹਣੀ ਨੂਰਾ ਜੀ, ਸੋਹਣੀ ਨੂਰਾ ਜੀ ਬਣ ਗਈ ਤੁਸੀਂ। ਓ ਨੂਰਾ ਸੋਹਣੀ, ਇਹ ਗਿੱਡਾਂ ਗੁੱਡਾਂ ਲਾ ਲਿਆ ਕਰੋ, ਆਖੇ ਲੱਗ ਜਾ ਕਰੋ ਭੋਰਾ। ਨੂਰਾ, ਨੂਰਾ, ਮੇਰੀ ਸੋਹਣੀ। ਲਓ ਵੀ ਪਾਣੀ ਖਤਮ ਕਰਤਾ ਵਾ ਚੂਚਿਆਂ ਨੇ ਤੇ ਹੁਣ ਇਹਨਾਂ 'ਚ ਆਪਾਂ ਕਾੜ੍ਹਾ ਪਾਉਣਾ। ਕਾੜ੍ਹਾ ਕਿੱਥੇ ਰੱਖਿਆ?
ਫਰਿੱਜ ਮੈਂ।
ਲੈ ਕੱਢ ਫਰਿੱਜ ਚੋਂ।
ਮੈਂ ਕਿਵੇਂ ਕੱਢਾਂ?
ਕੱਢ, ਇੱਕ ਹੱਥ ਨਾਲ ਕੱਢ ਲਾ।
ਆ ਵੇ ਕਾੜ੍ਹਾ।
ਇੱਥੇ ਰੱਖ ਦੇ। ਫਰਿੱਜ ਬੰਦ ਕਰ ਦੇ, ਮੈਂ ਧੋ ਲਾਂ ਮਾੜਾ ਜਿਹਾ।
ਉੱਥੇ ਧੋਇਆ ਕਰ ਭਾਂਡੇ।
ਉੱਥੇ ਧੋਣਾ ਅੱਗੇ।
ਕਿਉਂਕਿ ਇੱਥੇ ਫਿਰ ਮੈਂ ਆਪ ਢੋਆ ਭਰੀ ਜਾਂਦਾ। ਰਾਜੂ ਆਊਗਾ ਤਾਂ ਉਹਨਾਂ ਕਾ ਗੈਪ ਪਟਾ ਦੇ ਇੱਥੇ ਭਾਈ। ਢੂਈ ਦੁਖਣ ਲੱਗ ਗਿਆ ਪਾਣੀ ਕੱਢ ਕੱਢ ਕੇ। ਰੱਬ ਪਤਾ ਨਹੀਂ ਕਿੱਥੇ ਗਿਆ, ਸਾਡੇ ਵੱਲੀ ਦੌੜਿਆ ਨਹੀਂ।
ਰੱਬ ਤਾਂ ਛੁੱਟੀ ਤੇ ਭੇਜਿਆ ਤੁਸੀਂ। ਬਣਿਆ ਹੋਇਆ?
ਭੁੰਨ ਕੇ ਰੱਖੀ ਸੀ ਬਸ।
ਜੀ ਨਾ।
ਲੋ ਜੀ, ਪਾਣੀ ਰੱਖਤਾ, ਪੀ ਲੈਣਗੇ। ਵਿੱਚ ਪਾ ਤਾ ਕਾੜ੍ਹਾ, ਜਿਹੜਾ ਸਾਡੇ ਡਾਕਟਰ ਸਾਹਿਬ ਨੇ ਦੱਸਿਆ ਸੀ, ਰਾਜੂ ਨੇ। ਰਾਜੂ ਸਾਡਾ ਡਾਕਟਰ ਬਣ ਚੱਲਿਆ ਹੁਣ ਹੌਲੀ ਹੌਲੀ। ਚੱਲ ਕਰ ਲਾ ਬੰਦ ਹੁਣ। ਲਓ ਵੀ ਮਿੱਤਰੋ, ਆਹ ਮੈਕਸੀ ਵੜ ਜਾਂਦੇ ਆ।
ਚਲੋ।
ਆ ਵੀ ਆਏ ਬੈਠੇ ਆ ਇੱਧਰ, ਝੂਟੀ ਜਾਂਦੇ, ਪੀਂਘਾਂ ਬੈਠੇ ਆ ਬਲੈਕ।
ਮੇਰੇ ਫੱਟੇ ਨੀ, ਮੇਰੇ ਫੱਟੇ, ਮੇਰੇ ਫੱਟੇ ਨੀ ਫੱਟੇ।
ਚਲੋ, ਚਲੋ, ਚਲੋ।
ਚਲੋ।
ਖੁੱਡੇ, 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 ਖੁੱਡੇ। ਚਲੋ, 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 ਚਲੋ। ਹਾਂ। ਚਲੋ। ਖੁੱਡੇ, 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 ਖੁੱਡੇ।
ਖੁੱਡੇ, ਖੁੱਡੇ ਕਰਦੀ ਐ।
ਚਲੋ, ਚਲੋ, ਖੁੱਡੇ, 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 ਖੁੱਡੇ। ਚਲੋ ਵੀ ਚਲੋ।
ਖੁੱਡੇ, ਖੁੱਡੇ। ਖੁੱਡੇ, ਖੁੱਡੇ। ਖੁੱਡੇ। ਖੁੱਡੇ, ਖੁੱਡੇ, ਖੁੱਡੇ।
ਖੁੱਡੇ, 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 ਖੁੱਡੇ। ਚੱਲ ਵੀ ਚੱਲ। ਹਾਂ। ਖੁੱਡੇ, ਖੁੱਡੇ, ਖੁੱਡੇ। ਚਲੋ ਵੀ। ਖੁੱਡੇ, ਖੁੱਡੇ, ਖੁੱਡੇ। ਪਤਾ ਨਹੀਂ ਲੱਗਾ ਤੁਹਾਨੂੰ ਅਜੇ ਤੱਕ। ਚਲੋ। ਚਲੋ ਵੀ। ਖੁੱਡੇ, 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 ਖੁੱਡੇ। ਹੈ। ਖੁੱਡੇ, ਖੁੱਡੇ। ਸਾਰੇ ਪਰਲੇ ਖੁੱਡੇ ਚ ਪਾਉਣੇ ਆ।
ਖੁੱਡੇ, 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 ਖੁੱਡੇ।
ਢਿੱਡ ਭਰੇ ਪਏ ਆ ਹੁਣ ਇਹਨਾਂ ਦੇ।
ਖੁੱਡੇ। ਉਹ ਆਪਣੇ ਵਾਲੀ ਵੀ ਦੂਜੀ ਵਾਰ ਦੀ ਕਾਲੀ ਵੀ।
ਕੋਈ ਨਹੀਂ, ਬੈਠੇ ਰਹਿਣ ਦੇ ਜਿਹੜੇ ਬੈਠੇ। ਓ ਤੇਰੀ ਭੈਣ ਨੂੰ, ਮੂੰਹ ਮਰਾ ਲਿਆ ਸੀ।
ਖੁੱਡੇ, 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 ਖੁੱਡੇ।
ਪਰੇ ਹੋ ਜਾ।
ਖੁੱਡੇ। ਆ ਇਹਨਾਂ ਨਾ ਚਲਾ ਕੇ ਮਾਰ।
ਚਲੋ ਖੁੱਡੇ ਚ। ਚਲੋ। ਖੁੱਡੇ, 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 ਖੁੱਡੇ। ਚਲੋ। ਆ ਭੇੜ ਦੇ ਬਾਹਰ ਬਸ। ਆਪੇ ਵੜ ਜਾਣਗੇ ਉੱਧਰ। ਚਲੋ, ਚਲੋ। ਤੁਰ। ਚਲੋ ਖੁੱਡੇ ਚ।
ਅੱਜ ਰਹਿਣ ਦੇ ਆ, ਗਰਮੀ।
ਖੁੱਡੇ, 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 ਖੁੱਡੇ। ਲਿਆ, ਇੱਕ ਰਹਿ ਗਿਆ ਆਹ ਜਿਹੜਾ ਚੱਕ ਲਿਆ। ਲੈ ਛੱਡ ਦੇ ਅੰਦਰ।
ਬਸ ਲਾ ਦੇ ਕੱਲਾ ਬਾਹਰ।
ਚਲੋ ਦੇਖ ਲਾ ਗਾਂਹ ਪਿਛਾਂਹ।
ਨਾ ਬਸ ਗਾਂਹ ਪਿਛਾਂਹ ਕਿੱਥੇ ਹੈ ਨਹੀਂ ਤੇ। ਦਾ ਲਾ ਦੇ, ਲਾ ਦੇ ਬਾਹਰ। ਆ ਡੱਬਾ ਚੱਕ ਲੈ, ਬਰਾਂਡੇ 'ਚ ਰੱਖ ਲਾਂਗੇ। ਬਾਕੀ ਠੀਕ ਆ ਸਾਰੇ ਹੁਣ ਤੋਂ। ਲੋ ਵੀ ਮਿੱਤਰੋ, ਹੁਣ ਖਾਂਦੇ ਆ ਰੋਟੀ, ਲੰਗਰ ਖਾਂਦੇ ਆ। ਤੇ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਹੜੇ ਮਰਦੇ ਉਹਨਾਂ ਨੂੰ ਦੁੱਖ ਬਹੁਤ ਹੁੰਦਾ, ਦੋ ਫੇਰ ਅੱਜ ਮਰ ਗਏ ਸੀਗੇ। ਚਲੋ ਖਾਂਦੇ ਆ ਰੋਟੀ। ਤੇ ਲਾਈਟ ਚਲੀ ਗਈ ਆ, ਪਤਾ ਨਹੀਂ ਕਦੋਂ ਆਊਗੀ, ਹਨਾ ਜੋਜੋ? ਹਨਾ ਸੋਹਣੀ? ਚਲੋ।
ਥੋੜ੍ਹਾ ਜਿਹਾ ਹੋਰ ਗਰਮ ਕਰ ਲੈ।
ਕੀ ਗਰਮ ਕਰ ਲਾ? ਬਸ ਇਹ ਕਿਹੜਾ ਖੁਰਨਾ, ਤੂੰ ਦਵਾ ਦਵਾ ਤਾਂ ਪਾ ਦਈਏ ਕੌਲੀਆਂ 'ਚ।
ਨਹੀਂ, ਮੈਂ ਤਾਂ ਹੀ ਕਹਿੰਦੀ ਕੱਟ ਤੇ ਧਰ ਲੱਗਾ ਇਸ ਲਈ।
ਬਸ ਰਹਿਣ ਦੇ, ਤਾਂਹੀਓ।